Inverter versus non inverter AC, ਆ ਗਿਆ ਨਵੀਂ ਟੈਕਨੋਲੋਜੀ ਵਾਲਾ ਏਸੀ, ਬੇਹੱਦ ਘੱਟ ਆਏਗਾ ਬਿਜਲੀ ਦਾ ਬਿੱਲ, ਆਮ ਨਾਲੋਂ ਰਹੇਗਾ ਸਸਤਾ, ਕਿਹੜਾ ਏਸੀ ਹੈ ਬਿਹਤਰ? ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਅਪਰੈਲ ਚੜ੍ਹਦਿਆਂ ਹੀ ਪਾਰਾ ਚੜ੍ਹਨਾ ਸ਼ੁਰੂ ਹੋ ਗਿਆ। ਬੇਸ਼ੱਕ ਅਸਲ ਗਰਮੀ ਮਈ ਤੋਂ ਹੀ ਸ਼ੁਰੂ ਹੋਏਗੀ, ਪਰ ਏਅਰ ਕੰਡੀਸ਼ਨਰਾਂ ਦੀ ਮੰਗ ਹੁਣੇ ਤੋਂ ਹੀ ਤੇਜ਼ ਹੋ ਗਈ ਹੈ। ਕੁਝ ਲੋਕਾਂ ਨੂੰ ਲੱਗਦਾ ਹੈ ਕਿ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਏਸੀ ਖਰੀਦਣਾ ਸਸਤਾ ਪਏਗਾ। ਕੁਝ ਹੱਦ ਤੱਕ ਇਹ ਗੱਲ ਸਹੀ ਵੀ ਹੈ, ਕਿਉਂਕਿ ਬਹੁਤ ਸਾਰੇ ਦੁਕਾਨਦਾਰ ਪਿਛਲਾ ਸਟਾਕ ਕੱਢਣ ਲਈ ਰੇਟ ਵਿੱਚ ਛੂਟ ਦੇ ਰਹੇ ਹਨ। ਉਂਝ ਏਸੀ ਖਰੀਦਣਾ ਤਾਂ ਕੋਈ ਔਖਾ ਨਹੀਂ, ਪਰ ਬਿਜਲੀ ਦੇ ਮੋਟੇ ਬਿੱਲ ਦਾ ਡਰ ਹਰ ਕਿਸੇ ਨੂੰ ਸਤਾਉਂਦਾ ਹੈ। ਦਰਅਸਲ ਅੱਜ ਅਸੀਂ ਇਸ ਬਾਰੇ ਹੀ ਗੱਲ ਕਰਾਂਗੇ। ਅਸੀਂ ਦੱਸਾਂਗੇ ਕਿ ਕਿਹੜਾ ਏਸੀ ਖਰੀਦ ਕੇ ਬਿਜਲੀ ਬਿੱਲ ਘੱਟ ਕੀਤਾ ਜਾ ਸਕਦਾ ਹੈ। ਦਰਅਸਲ ਬਾਜ਼ਾਰ ਵਿੱਚ ਹੁਣ ਇਨਵਰਟਰ ਏਸੀ ਤੇ ਨਾਨ ਇਨਵਰਟਰ ਏਸੀ ਆ ਰਹੇ ਹਨ। ਇਨਵਰਟਰ ਏਸੀ ਥੋੜਾ ਮਹਿੰਗਾ ਹੈ, ਪਰ ਬਿਜਲੀ ਦੀ ਖਪਤ ਘੱਟ ਹੁੰਦੀ ਹੈ। ਇਸ ਲਈ ਜਦੋਂ ਵੀ ਏਸੀ ਖਰੀਦਣ ਦੀ ਗੱਲ ਆਉਂਦੀ ਹੈ ਤਾਂ ਗ੍ਰਾਹਕ ਸਾਹਮਣੇ ਵੱਡਾ ਸਵਾਲ ਇਹੀ ਹੁੰਦਾ ਹੈ ਕਿ ਉਹਨਾਂ ਨੂੰ ਇਨਵਰਟਰ ਏਸੀ ਖਰੀਦਣਾ ਚਾਹੀਦਾ ਹੈ ਜਾਂ ਫਿਰ ਨਾਨ ਇਨਵਰਟਰ। ਦੋਵਾਂ ਵਿੱਚ ਅੰਤਰ ਕੀ ਹੈ ਤੇ ਕਿਹੜਾ ਏਸੀ ਜ਼ਿਆਦਾ ਫਾਇਦੇਮੰਦ ਰਹੇਗਾ? ਜੇਕਰ ਤੁਸੀਂ ਵੀ ਇਸ ਬਾਰੇ ਉਲਝਣ ਵਿੱਚ ਹੋ ਤਾਂ ਆਓ ਜਾਣਦੇ ਹਾਂ ਕਿ ਇਹਨਾਂ ਦੋਵਾਂ ਏਸੀ ਦੀ ਟੈਕਨੋਲੋਜੀ ਤੇ ਕੰਮ ਕਰਨ ਦੇ ਢੰਗ ਵਿੱਚ ਅਸਲ ਅੰਤਰ ਕੀ ਹੈ। ਹੁਣ ਜਾਣਦੇ ਹਾਂ ਇਨਵਰਟਰ ਏਸੀ ਕੀ ਹਨ। ਇਨਵਰਟਰ ਏਸੀ ਇੱਕ ਉੱਨਤ ਟੈਕਨੋਲੋਜੀ ਨਾਲ ਲੈਸ ਹੈ। ਇਸ ਵਿੱਚ ਲੱਗੇ ਕੰਪਰੈਸ਼ਰ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਕਮਰੇ ਦੀ ਠੰਡਕ ਦੇ ਅਨੁਸਾਰ ਆਪਣੀ ਗਤੀ ਨੂੰ ਆਪਣੇ ਆਪ ਐਡਜਸਟ ਕਰਦਾ ਹੈ। ਇੱਕ ਵਾਰ ਜਦੋਂ ਕਮਰੇ ਦਾ ਤਾਪਮਾਨ ਨਿਰਧਾਰਿਤ ਪੱਧਰ ਤੇ ਪਹੁੰਚ ਜਾਂਦਾ ਹੈ ਤਾਂ ਇਨਵਰਟਰ ਏਸੀ ਦਾ ਕੰਪਰੈਸ਼ਰ ਬੰਦ ਨਹੀਂ ਹੁੰਦਾ, ਸਗੋਂ ਹੌਲੀ ਗਤੀ ਨਾਲ ਚੱਲਦਾ ਰਹਿੰਦਾ ਹੈ ਤੇ ਲੋੜ ਅਨੁਸਾਰ ਹੀ ਬਿਜਲੀ ਦੀ ਖਪਤ ਕਰਦਾ ਰਹਿੰਦਾ ਹੈ। ਇਸ ਤਰ੍ਹਾਂ ਇਹ ਬਿਜਲੀ ਦੀ ਬਚਤ ਕਰਦਾ ਹੈ, ਏਸੀ ਦੀ ਉਮਰ ਵਧਾਉਂਦਾ ਹੈ ਤੇ ਨਿਰੰਤਰ ਕੂਲਿੰਗ ਵੀ ਪ੍ਰਦਾਨ ਕਰਦਾ ਹੈ। ਨਾਨ ਇਨਵਰਟਰ ਏਸੀ ਕੀ ਹਨ? ਦੂਜੇ ਪਾਸੇ ਨਾਨ ਇਨਵਰਟਰ ਏਸੀ ਪੁਰਾਣੇ ਤਰੀਕੇ ਨਾਲ ਕੰਮ ਕਰਦਾ ਹੈ। ਇਸ ਵਿੱਚ ਕੰਪਰੈਸ਼ਰ ਉਦੋਂ ਤੱਕ ਚੱਲਦਾ ਹੈ ਜਦੋਂ ਤੱਕ ਕਮਰੇ ਦਾ ਤਾਪਮਾਨ ਨਿਰਧਾਰਿਤ ਸੀਮਾ ਤੱਕ ਨਹੀਂ ਪਹੁੰਚ ਜਾਂਦਾ। ਤਾਪਮਾਨ ਘਟਣ ਤੇ ਕੰਪਰੈਸ਼ਰ ਬੰਦ ਹੋ ਜਾਂਦਾ ਹੈ ਤੇ ਤਾਪਮਾਨ ਵਧਣ ਤੇ ਦੁਬਾਰਾ ਸ਼ੁਰੂ ਹੋ ਜਾਂਦਾ ਹੈ। ਇਹ ਪ੍ਰਕਿਰਿਆ ਬਾਰ-ਬਾਰ ਹੁੰਦੀ ਹੈ, ਜਿਸ ਨਾਲ ਬਿਜਲੀ ਦੀ ਖਪਤ ਵੱਧਦੀ ਹੈ ਅਤੇ ਏਸੀ ਦੀ ਆਵਾਜ਼ ਉੱਚੀ ਹੁੰਦੀ ਹੈ ਤੇ ਕੰਪਰੈਸ਼ਰ ਤੇ ਵਾਧੂ ਦਬਾਅ ਵੀ ਪੈਂਦਾ ਹੈ। ਇਨਵਰਟਰ ਤੇ ਨਾਨ ਇਨਵਰਟਰ ਏਸੀ ਵਿੱਚ ਹੁਣ ਕੀ ਅੰਤਰ ਹੈ, ਆਓ ਜਾਣਦੇ ਹਾਂ। ਕੀਮਤ ਦੀ ਗੱਲ ਕਰੀਏ ਤਾਂ ਨਾਨ ਇਨਵਰਟਰ ਏਸੀ ਆਮ ਤੌਰ ਤੇ ਸਸਤੇ ਹੁੰਦੇ ਹਨ, ਜਦੋਂ ਕਿ ਇਨਵਰਟਰ ਏਸੀ ਦੀ ਕੀਮਤ ਥੋੜੀ ਜ਼ਿਆਦਾ ਹੁੰਦੀ ਹੈ। ਨਾਨ ਇਨਵਰਟਰ ਏਸੀ ਬਿਜਲੀ ਦੇ ਬਿੱਲ ਜ਼ਿਆਦਾ ਲਿਆਉਂਦੇ ਹਨ, ਜਦੋਂ ਕਿ ਇਨਵਰਟਰ ਏਸੀ ਬਿਜਲੀ ਦੀ ਬਚਤ ਜ਼ਿਆਦਾ ਕਰਦੇ ਹਨ ਅਤੇ ਲੰਬੇ ਸਮੇਂ ਵਿੱਚ ਤੁਹਾਡੀ ਜੇਬ ਨੂੰ ਰਾਹਤ ਦਿੰਦੇ ਹਨ। ਇਨਵਰਟਰ ਏਸੀ ਨਿਰਵਿਘਨ ਕੂਲਿੰਗ ਕਰ ਦਿੰਦਾ ਹੈ ਤੇ ਬਾਰ-ਬਾਰ ਚਾਲੂ ਤੇ ਬੰਦ ਨਹੀਂ ਹੁੰਦਾ, ਜੋ ਨਾ ਸਿਰਫ ਏਸੀ ਦੀ ਉਮਰ ਵਧਾਉਂਦਾ ਹੈ ਬਲਕਿ ਸ਼ੋਰ ਨੂੰ ਵੀ ਘਟਾਉਂਦਾ ਹੈ। ਹੁਣ ਗੱਲ ਆਉਂਦੀ ਹੈ ਕਿ ਕਿਹੜਾ ਏਸੀ ਹੈ ਬਿਹਤਰ। ਜੇਕਰ ਤੁਸੀਂ ਹਰ ਰੋਜ਼ ਕਈ ਘੰਟੇ ਏਸੀ ਚਲਾਉਂਦੇ ਹੋ ਤੇ ਬਿਜਲੀ ਦੇ ਜ਼ਿਆਦਾ ਬਿੱਲਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਇਨਵਰਟਰ ਏਸੀ ਤੁਹਾਡੇ ਲਈ ਸਭ ਤੋਂ ਵਧੀਆ ਵਿਕਲਪ ਹੋ ਸਕਦਾ ਹੈ। ਜੇਕਰ ਤੁਹਾਡੀ ਵਰਤੋਂ ਬਹੁਤ ਸੀਮਿਤ ਹੈ ਜਾਂ ਬਜਟ ਘੱਟ ਹੈ ਤਾਂ ਨਾਨ ਇਨਵਰਟਰ ਏਸੀ ਨੂੰ ਵੀ ਇੱਕ ਵਿਕਲਪ ਵਜੋਂ ਵਿਚਾਰਿਆ ਜਾ ਸਕਦਾ ਹੈ। ਕੁੱਲ ਮਿਲਾ ਕੇ ਇਨਵਰਟਰ ਏਸੀ ਤਕਨੀਕੀ ਤੌਰ ਤੇ ਉੱਤਮ, ਵਧੇਰੇ ਕਿਫਾਇਤੀ ਅਤੇ ਲੰਬੇ ਸਮੇਂ ਲਈ ਲਾਭਦਾਇਕ ਹੁੰਦੇ ਹਨ। ਇਸ ਲਈ ਏਸੀ ਖਰੀਦਣ ਸਮੇਂ ਕੀਮਤ ਦੇ ਅਨੁਸਾਰ ਹੀ ਨਹੀਂ, ਸਗੋਂ ਇਸ ਦੀ ਤਕਨਾਲੋਜੀ ਤੇ ਵਰਤੋਂ ਦੇ ਅਨੁਸਾਰ ਵੀ ਸਹੀ ਵਿਕਲਪ ਚੁਣਨਾ ਬੜਾ ਜ਼ਰੂਰੀ ਹੈ। ਤਾਂ ਦੋਸਤੋ, ਇਸ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।